ਹੈਲੋ ਜੀ, ਕੈਸੇ ਹੋ ਆਪ ਸਭ? ਅੱਜ ਮੈਂ ਤੁਹਾਡੇ ਵਾਸਤੇ ਨਵੀਂ ਬੁਣਤੀ ਲੈ ਕੇ ਆਈ ਹਾਂ ਜੀ। ਆ ਦੇਖੋ ਜੀ, ਕਾਲੇ ਰੰਗ 'ਚ ਪਾਈ ਵੀ ਹੈ, ਘੱਟ ਦਿਖਦੀ ਆ। ਇਹ 5 ਤੇ 2 ਦਾ ਡਿਜ਼ਾਈਨ ਆ। 5 ਸਿੱਧੇ ਜਾਣਗੇ, 2 ਪੁੱਠੇ ਬੁਣੇ ਜਾਣਗੇ। ਤੇ ਆ ਇਹਦਾ ਪਿਛਲਾ ਪਾਸਾ ਹੈਗਾ, ਦੇਖੋ ਸੁਖਾਲਾ ਡਿਜ਼ਾਈਨ ਆ, ਸੋਹਣਾ ਬਹੁਤ ਡਿਜ਼ਾਈਨ ਆ, ਨਵਾਂ ਡਿਜ਼ਾਈਨ ਆ। ਆਹ 2 ਸਿੱਧੇ ਬੁਣੇ ਜਾਣਗੇ, ਉਹੀ ਆ 5 ਜਿਹੜੇ ਪੁੱਠੇ ਸੀ ਉਧਰੋਂ ਸਿੱਧੇ ਸੀ, ਇੱਧਰ ਪੁੱਠੇ ਹੋ ਗਏ, ਉਧਰਲੇ ਪੁੱਠੇ ਇੱਧਰੋਂ ਸਿੱਧੇ ਹੋ ਗਏ। ਦੇਖੋ ਜੀ, ਪੂਰੇ ਧਿਆਨ ਨਾਲ ਇੱਕ ਇੱਕ ਸਿਲਾਈ ਧਿਆਨ ਨਾਲ ਦੇਖਿਓ, ਇੱਕ ਵੀ ਸਿਲਾਈ ਸੁੱਟਣੀ ਨਹੀਂ ਚਾਹੀਦੀ। ਐਂਡ ਤੱਕ ਮੇਰੇ ਨਾਲ ਬਣੇ ਰਹੋ। ਇਹ ਮੈਂ ਹੁਣ ਹੋਰ ਰੰਗ 'ਚ ਪਾ ਕੇ ਦਿਖਾਉਣੀ ਤੁਹਾਨੂੰ। ਆਹ ਦੇਖੋ ਜੀ, ਕੁੰਡੇ ਆਪਣੇ ਤਿਆਰ ਨੇ। ਆਹ ਇੱਕ ਕੁੰਡਾ ਛੱਡਣਾ ਐਕਸਟਰਾ ਕੰਨੀ ਵਾਲਾ, ਆਹ 2 ਪੁੱਠੇ ਤੇ ਆਹ 5 ਸਿੱਧੇ, 2 ਪੁੱਠੇ, 5 ਸਿੱਧੇ, 2 ਪੁੱਠੇ, 5 ਸਿੱਧੇ, 2 ਪੁੱਠੇ, 1 ਸਿੱਧਾ। ਇਹ ਬਸ 7 ਕੁੰਡਿਆਂ ਦਾ ਡਿਜ਼ਾਈਨ ਬਣਦਾ ਇਹ, 7 ਦਾ। ਉਸ ਤੋਂ ਬਾਅਦ ਆਹ ਕੁੰਡਾ ਆਪਾਂ ਸਿੱਧਾ ਬੁਣ ਲੈਣਾ। ਤੇ ਤੁਸੀਂ ਕਿਸੇ ਵੀ ਬਾਰਡਰ 'ਚ ਪਾ ਸਕਦੇ ਹੋ ਵੀ, ਚਾਹੇ ਥੱਲੋਂ ਹੀ ਧਰ ਲਓ ਐਵੇਂ, ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ। ਤੇ ਆਹ 2 ਕੁੰਡੇ ਪੁੱਠੇ ਸੀ, ਪਹਿਲੀ ਸਿਲਾਈ ਦੇ ਬਾਅਦ ਇਹ ਸ਼ੁਰੂ ਹੋ ਜਾਂਦੇ ਜੀ ਬੁਣਤੀ। ਉਦੋਂ ਬਾਅਦ ਆਪਾਂ ਉੱਪਰ ਨੂੰ ਕਰ ਲਿਆ ਕੁੰਡਾ। ਤੇ ਆਹ ਦੇਖੋ ਜੀ, ਐਵੇਂ ਬੁਲਾਵੀਂ ਮਾਰਨੀ ਹੈ ਜੀ ਇਹਨਾਂ ਉੱਤੋਂ ਦੀ। ਬੁਲਾਵੀਂ ਨਹੀਂ ਜੀ, ਇਹ ਬਸ 5 ਸਿੱਧੇ ਜਾਣਗੇ, ਬੁਲਾਵੀਂ ਜਾਊ ਇਹਦੀ ਪਿਛਲੀ ਸਾਈਡ। ਦੇਖੋ ਇਹ 5 ਐ ਸਿੱਧੇ ਜਾਣਗੇ ਕੁੰਡੇ, 2, 3, 4 ਤੇ 5। ਆ ਦੇਖੋ, ਆਹ 5 ਹੋ ਗਏ, ਆਹ ਕੰਨੀ ਵਾਲਾ ਹੋ ਗਿਆ, 2 ਪੁੱਠੇ ਹੋ ਗਏ, ਆਹ 5 ਹੋ ਗਏ ਤਾਹਾਂ ਨੂੰ ਸਿੱਧੇ। ਆਹ ਆ ਗਈ ਜੀ ਆਪਾਂ ਲਾਸਟ, ਆਹ 5 ਕੁੰਡੇ ਸਿੱਧੇ ਪਾ ਲਏ, ਹੁਣ ਆਹ 2 ਪੁੱਠੇ ਪੈਣਗੇ ਨੀਚੇ ਨੂੰ ਸਿਲਾਈ ਕਰਕੇ। ਦੇਖੋ ਤੁਸੀਂ ਐਂਡ ਤੱਕ ਮੇਰੇ ਨਾਲ ਬਣੇ ਰਿਹਾ ਕਰੋ। ਦੇਖੋ ਆਹ ਕੁੰਡਾ ਸਿੱਧਾ ਬੁਣਿਆ ਜਾਊਗਾ।
ਇਹ ਕੰਨੀ ਪੈਂਦੀ ਹੁੰਦੀ, ਕੰਨੀ ਸੋਹਣੀ ਲੱਗਦੀ ਹੈ। ਦੇਖੋ, ਹੁਣ ਆਹ ਜਿਹੜੀ ਪਿਛਲੀ ਸਿਲਾਈ ਹੈ, ਇਹ ਵੀ ਪੂਰੇ ਧਿਆਨ ਨਾਲ ਦੇਖਣ ਵਾਲੀ ਆ। ਆਹ ਦੋ ਸਿਲਾਈਆਂ ਤਾਂ ਨਾ ਬੁਣਤੀ ਵਾਲੇ ਪੂਰੇ ਧਿਆਨ ਨਾਲ ਦੇਖੋ। ਆਹ ਐਵੇਂ ਜਿਹੀ ਲਾ ਲਿਆ ਆਪਾਂ। ਆਹ ਜਿਹੜੇ ਪਿਛਲੇ ਆਪਾਂ ਪੁੱਠੇ ਪਾਏ ਸੀ ਦੋ, ਇਹ ਹੁਣ ਸਿੱਧੇ ਬੁਣੇ ਜਾਣਗੇ ਉਧਰ ਨੂੰ ਮੂੰਹ ਕਰਕੇ, ਪਾਸਾ ਪੁੱਠਾ ਇਹ। ਤੇ ਜਿਹੜੇ ਹੁਣ ਆਹ ਪੰਜ ਸੀ, ਉਧਰੋਂ ਆਪਾਂ ਸਿੱਧੇ ਬੁਣੇ ਸੀ, ਇੱਧਰ ਪੁੱਠੇ ਹੋ ਗਏ। ਇਹਨਾਂ ਦੇ ਉੱਤੋਂ ਦੀ ਨਾ ਆਪਾਂ ਐਂ ਬਲੇਵੀਂ ਮਾਰਦੇ, ਦੇਖੋ, ਇੱਕ ਵਾਰ ਮਾਰ ਲਈ ਤੇ ਦੋ ਵਾਰੀ ਮਾਰ ਲਈ, ਦੇਖੋ ਹੈਂ, ਫੇਰ ਇੱਕ ਵਾਰੀ ਮਾਰ ਲਈ ਤੇ ਫੇਰ ਦੋ ਵਾਰੀ ਮਾਰ ਲਈ। ਦੇਖੋ, ਦੇਖੋ, ਐਂ ਬਸ ਇਹ ਬਲਾਮੀ ਮਾਰਨੀ ਹੈਗੀ। ਇਹ ਬਹੁਤ ਸੋਹਣਾ ਡਿਜ਼ਾਈਨ ਲੱਗੂ, ਤੁਸੀਂ ਦੇਖਿਓ, ਦੇਖਦੇ ਹੀ ਰਹਿ ਜਾਓਗੇ। ਨਾਲੇ ਸੁਖਾਲਾ, ਕੋਈ ਖਾਸ ਨਹੀਂ ਔਖਾ ਹੈਗਾ ਵੀ ਜੇ ਆਪਾਂ ਕਹੀਏ ਔਖਾ। ਦੇਖੋ, ਆਹ ਹੋ ਗਏ ਪੰਜ ਪੂਰੇ, ਤੇ ਆਹ ਜਿਹੜੇ ਦੋ ਉਧਰੋਂ ਪੁੱਠੇ ਸੀ, ਇੱਧਰ ਇਹ ਸਿੱਧੇ ਹੋ ਗਏ। ਇਹ ਹੁਣ ਆਪਾਂ ਉਧਰ ਨੂੰ ਹੀ ਮੂੰਹ ਕਰਕੇ ਨਾ ਇਹਨਾਂ ਦੇ ਐਂ ਪੁੱਠੇ ਕਰ ਦੇਣੇ ਨੇ। ਦੇਖੋ, ਨਾਲ ਤਾਂ ਉਧਰ ਲਾਈਨ ਬਣੂਗੀ ਇਹਨਾਂ ਦੀ, ਇੱਧਰੋਂ ਸਿੱਧੀ ਲਾਈਨ ਬਣੂ, ਉਧਰੋਂ ਪੁੱਠੀ। ਤੇ ਹੁਣ ਆਹ ਜਿਹੜੇ ਪੰਜ ਨੇਗੇ, ਇਹਨਾਂ ਉੱਤੋਂ ਦੀ ਫੇਰ ਬਲੇਵੀਂ ਐਵੇਂ। ਮੈਨੂੰ ਤਾਂ ਇਹ ਬਹੁਤ ਵਧੀਆ ਡਿਜ਼ਾਈਨ ਲੱਗਿਆ। ਚਾਹੇ ਦੇਖੋ ਇਹਦੇ ਥੱਲੇ ਤੁਸੀਂ ਬਾਰਡਰ ਪਾਓ ਚਾਹੇ ਨਾ ਪਾਓ, ਉਹ ਤੁਹਾਡੀ ਇੱਛਾ ਗੀ। ਤੇ ਆਹ ਦੇਖੋ, ਆਹ ਹੁਣ ਫੇਰ ਸਿੱਧੇ, ਦੇਖੋ ਜੀ, ਆ ਗਏ ਆਪਾਂ ਲਾਸਟ ਤੇ ਜੀ। ਲਾਸਟ ਆ ਦੋ ਪੁੱਠੇ ਉਧਰ ਨੂੰ ਮੂੰਹ ਕਰਕੇ ਬਣੇ ਜਾਣ। ਇਹ ਦੋ ਸਲਾਈਆਂ ਪੈ ਗਈਆਂ ਬਾਰਡਰ ਦੀਆਂ ਇਹਦੀਆਂ, ਜਾਣੀ ਬੁਣਤੀ ਦੀਆਂ। ਹੁਣ ਆਹ ਜਮਾਂ ਹੀ ਮਿਸ ਨਾ ਕਰੋ ਸਿਲਾਈ, ਪੂਰੇ ਧਿਆਨ ਨਾਲ ਦੇਖਿਓ ਤੁਸੀਂ, ਪੂਰੇ ਧਿਆਨ ਨਾਲ ਵੀ ਇਹ ਕਿਵੇਂ ਬਣਦੀ ਹੈ। ਆਹ ਤਾਂ ਆਪਣਾ ਕੰਨੀ ਵਾਲਾ, ਇਹ ਤਾਂ ਆਪਾਂ ਹੀ ਲਾ ਲੈਣਾ। ਤੇ ਉਸ ਤੋਂ ਬਾਅਦ ਆਹ ਦੋ ਪੁੱਠੇ ਬਣਾਉਣੇ ਨੇ, ਇਹ ਵੀ ਬਣਾ ਲਈ। ਦੇਖੋ, ਹੁਣ ਪੂਰੇ ਧਿਆਨ ਨਾਲ ਦੇਖਣ ਦੀ ਲੋੜ ਆ, ਪੂਰੇ ਧਿਆਨ ਨਾਲ। ਤੇ ਇੱਕ ਡੇਢ ਲਿਆ, ਦੋ ਡੇਢ ਲਿਆ, ਤਿੰਨ ਡੇਢ ਲਿਆ, ਚਾਰ ਡੇਢ ਲਿਆ, ਪੰਜ, ਪੰਜ ਡੇਢ ਲਏ। ਪੰਜਾਂ ਦੇ ਵਿੱਚੋਂ ਆਪਾਂ ਪੰਜ ਇੱਧਰਲੀ ਸਿਲਾਈ 'ਚ ਪਾ ਲਏ, ਫੇਰ ਪਾ ਲਏ ਨਾ। ਦੇਖੋ ਹੁਣ ਤੁਸੀਂ ਜਿਹੜੇ ਮੂਹਰਲੇ ਤਿੰਨ ਨੇ, ਇਹ ਤਿੰਨ ਆਪਾਂ ਐਂ ਪਾ ਲੈਣੇ ਨੇ ਸਿਲਾਈ 'ਚ, ਐਂ ਮੂੰਹ ਤਾਂ ਨੂੰ ਕਰਕੇ ਸਿਲਾਈ 'ਚ। ਦੇਖੋ ਹੁਣ ਦੁਬਾਰੇ ਦੇਖੋ ਤੁਸੀਂ, ਆਹ ਪੰਜ ਨੇ ਕੁੰਡੇ, ਪੰਜਾਂ ਕੁੰਡਿਆਂ 'ਚ ਦੋ ਕੁੰਡੇ ਛੱਡ ਦੇਣੇ ਨੇ। ਜਿਹੜੇ ਆਹ ਨੇ ਇਹ ਤਿੰਨਾਂ ਨੂੰ ਐਂ ਮੂੰਹ ਪਾ ਲੈਣਾ, ਪਾ ਕੇ ਇਹਨੂੰ ਫਿਰ ਨਾ ਕੱਢ ਕੇ ਇਹਨੂੰ ਐਂ ਉਲਟਾ ਪਾ ਦੇਣਾ ਇਹਦੇ 'ਚ। ਦੇਖੋ ਉਲਟਾ ਹੋ ਗਿਆ ਨਾ, ਫਿਰ ਇਹ ਉਲਟਾ ਕਰਕੇ ਫਿਰ ਇਹ ਐਂ ਕਰ ਦੇਣਾ ਬਸ। ਇਹਨਾਂ ਨੂੰ ਪੰਜਾਂ ਨੂੰ ਘਟਾ ਦੇਣਾ। ਦੇਖੋ ਇੱਕ ਵਾਰੀ ਘਟ ਗਿਆ, ਆ ਇੱਕ ਕੁੰਡਾ ਵੱਧ ਗਿਆ ਤੇ ਦੋ ਕੁੰਡੇ ਵੱਧ ਗਏ, ਹੁਣ ਇਹ ਹੋ ਗਏ ਤਿੰਨ। ਫੇਰ ਮੂਹਰ ਨੂੰ ਕਰ ਲੈਣਾ ਤੇ ਫੇਰ ਪਿੱਛੇ ਨੂੰ ਕਰ ਲੈਣਾ। ਇਹ ਹੋ ਗਏ ਜੀ ਪੰਜ ਕੁੰਡੇ, ਦੇਖੋ ਪੰਜ ਹੋ ਗਏ। ਤੇ ਹੁਣ ਪੂਰੇ ਧਿਆਨ ਨਾਲ ਇੱਕ ਵਾਰੀ ਹੋਰ ਦੇਖ ਲਓ। ਆਹ ਦੋ ਪੁੱਠੇ ਹੋ ਗਏ। ਹੁਣ ਆਹ ਦੇਖੋ ਕੱਢਿਆ, ਫੇਰ ਕੱਢਿਆ, ਫੇਰ ਕੱਢਿਆ, ਫੇਰ ਕੱਢਿਆ, ਫੇਰ ਕੱਢਿਆ। ਹੁਣ ਇਹ ਪੰਜੇ ਕੁੰਡੇ ਐਸੇ ਸਿਲਾਈ 'ਚ ਪਾ ਲੈਣੇ ਆ ਆਪਾਂ, ਪਾ ਲਏ। ਆਹ ਦੋ ਕੁੰਡੇ ਛੱਡ ਕੇ ਪਿਛਲੇ, ਆਹ ਸਿਲਾਈ ਦੇਖੋ ਐਂ ਆ ਗਈ, ਦਿਖਦੀ ਹੈ ਤੁਹਾਨੂੰ। ਇਹਨੂੰ ਐਂ ਉਲਟਾ ਐਂ ਉੱਤੋਂ ਦੀ ਕਰ ਲੈਣਾ, ਉੱਤੋਂ ਦੀ ਕਰਕੇ ਫਿਰ ਆਪਾਂ ਇਹਨੂੰ ਨਾ ਐਂ ਪਿੱਛੋਂ ਦੀ ਲਾ ਕੇ ਐਂ ਪਾ ਲੈਣੇ ਕੁੰਡੇ, ਐਂ ਉਲਟ ਜਾਂਦੇ ਨੇ ਇਹ। ਹੁਣ ਇਹ ਐਵੇਂ ਪੰਜੇ ਕੁੰਡੇ ਪੈ ਗਏ ਆ ਸਿਲਾਈ 'ਚ। ਹੁਣ ਇਹਨਾਂ ਦਾ ਪੰਜਾਂ ਤੋਂ ਇੱਕ ਬਣ ਗਿਆ। ਹੁਣ ਇਹ ਫੇਰ ਮੂਹਰ ਨੂੰ ਕਰ ਲੈਣਾ ਤੇ ਫੇਰ ਮੂਹਰ ਨੂੰ ਤਿੰਨ ਹੋ ਗਏ ਤੇ ਫੇਰ ਮੂਹਰ ਨੂੰ ਦੇਖੋ ਪੰਜ ਹੋ ਗਏ, ਇਹ ਪੰਜ ਹੋ ਗਏ ਨਾ। ਫੇਰ ਇਹ ਦੋ ਪੁੱਠੇ ਕਰ ਲੈਣੇ ਨੇ, ਬੁਣ ਲੈਣੇ ਨੇ। ਐਂਡ ਤੱਕ ਹੀ ਬਣੇ ਰਹੋ ਤੁਸੀਂ, ਇੱਕ ਵੀ ਸਿਲਾਈ ਮਿਸ ਨਾ ਕਰਿਓ। ਦੇਖੋ ਤੇ ਹੁਣ ਆ ਗਏ ਆਪਾਂ ਲਾਸਟ ਤੇ। ਲਾਸਟ ਤੇ ਦੋ ਪੁੱਠੇ ਕੁੰਡੇ ਰਹਿੰਦੇ ਨੇ, ਇਹ ਆਪਾਂ ਪੁੱਠੇ ਐਂ ਕਰ ਲਏ। ਦੇਖੋ ਦੇਖੋ ਆਹ ਹੁਣ ਆਪਾਂ ਸਿੱਧਾ ਕੰਨੀ ਆ, ਦੇਖੋ ਇਹ ਕੰਨੀ ਇਹਦੇ ਨਾਲ ਆਈ ਜਾਂਦੀ ਕੰਨੀ ਦੇ। ਦੇਖੋ ਇਹ ਬਸ ਐਡਾ ਹੀ ਆਪਣਾ ਡਿਜ਼ਾਈਨ ਆ। ਉਦੋਂ ਬਾਅਦ ਫੇਰ ਇਹ ਦੱਸਦੇ ਤੁਹਾਨੂੰ ਪੁੱਠੀ ਸਿਲਾਈ। ਤੁਸੀਂ ਐਵੇਂ ਜਿੱਕਰ ਹੀ ਮੇਰੇ ਨਾਲ ਬਣੇ ਰਹੋ। ਤੇ ਆਹ ਤਾਂ ਹੀ ਲਾ ਲਿਆ ਤੇ ਆਹ ਸਿੱਧਾ ਆ ਗਿਆ।
ਦੇਖੋ, ਹੁਣ ਜਿਹੜੇ ਆਹ ਕੁੰਡੇ ਨੇ ਨਾ, ਇਹ ਹੌਲੀ ਹੌਲੀ ਪਾਉਣੇ ਨੇ ਵੀ ਕਈ ਵਾਰ ਨਿਕਲ ਜਾਂਦੇ ਨੇ। 2, 3, 4 ਤੇ ਦੇਖੋ 5, 5, ਫਿਰ ਆਹ ਦੋ ਸਿੱਧੇ ਹੋ ਗਏ। ਆਹ ਫਿਰ ਪੰਜ ਹੀ ਬੁਣ ਲੈਣੇ ਨੇ। 1, 2, 3, 4, 5। ਦੇਖੋ, 1, 2, ਦੇਖੋ, 1, 2, 3, 4, 5 ਤੇ ਆ ਫੇਰ ਆ ਗਏ 2, 1, 2 ਤੇ ਆ ਕੰਨੀ ਵਾਲਾ ਇਹ ਵੀ ਮੁੜ। ਇਹ ਦੇਖੋ, ਇਹ ਡਿਜ਼ਾਈਨ ਬਣਦਾ ਜੀ ਆਪਣਾ ਆਏ, ਬਹੁਤ ਪਿਆਰਾ ਡਿਜ਼ਾਈਨ ਆ। ਹੁਣ ਇਹਦੇ ਵਿੱਚ ਦੀ ਸਿਲਾਈਆਂ ਪੈਣਗੀਆਂ 2 3, ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਬਸ ਸਿੱਧੀ ਤੇ ਪੁੱਠੀ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਦੇਖੋ ਜੀ, ਹੁਣ ਇਹ ਹੈਗੀ ਆ, ਬਸ ਐਵੇਂ ਜਿਹੀ ਕਰੀ ਇਹ ਸਿਲਾਈ ਪਊਗੀ, ਜਿਵੇਂ ਆਪਾਂ ਪਹਿਲਾਂ ਸ਼ੁਰੂ ਕਰਿਆ ਸੀ ਨਾ। ਦੇਖੋ, ਦੇਖੋ, ਐਂ ਬਣਦੀ ਜਾਊ। ਹੁਣ ਉਹ ਦੋ ਨੇ ਜਿਹੜੇ ਪੁੱਠੇ, ਉਹ ਪੁੱਠੇ ਹੀ ਰਹਿਣਗੇ, ਇਹ ਸਿੱਧੇ ਸਿੱਧੇ ਹੀ ਰਹਿਣਗੇ। ਇਹ ਦੋ ਐਕਸਟਰਾ ਸਿਲਾਈਆਂ ਪਾਈਆਂ ਨੇ ਵਿੱਚੋਂ ਸਾਫ਼, ਫਿਰ ਉਸ ਤੋਂ ਬਾਅਦ ਇਹ ਡਿਜ਼ਾਈਨ ਦੁਬਾਰੇ ਧਰਿਆ ਜਾਂਦਾ। ਦੇਖੋ, ਆਹ ਦੇਖੋ ਜੀ, ਆਹ ਬੁਣਤੀ ਬਣੀ ਆ। ਇਹਦੇ ਵਿੱਚ ਦੀ ਦੋ ਸਿਲਾਈਆਂ ਹੋਰ ਫੋਕੀਆਂ ਪੈਣਗੀਆਂ। ਦੇਖੋ, ਚਾਰ ਸਿਲਾਈਆਂ ਪੈਂਦੀਆਂ ਨੇ ਬੁਣਤੀ ਤੋਂ ਬਾਅਦ, ਚਾਰ ਜਾਣੀ ਦੋ ਸਿੱਧੀਆਂ ਪੈਂਦੀਆਂ ਨੇ, ਦੋ ਪੁੱਠੀਆਂ। ਉਹ ਤੋਂ ਬਾਅਦ ਫਿਰ ਪੰਜਵੀਂ ਸਿਲਾਈ 'ਤੇ ਬੁਣਤੀ ਟਿਕਦੀ। ਆਹ ਦੇਖੋ, ਆਹ ਫਿਰ ਉਵੇਂ ਇੱਕ ਬਣੂ, ਤਿੰਨ ਪੁੱਠੇ ਸਿੱਧੇ। ਦੇਖੋ, ਆਹ ਦੇਖੋ, ਐਂ ਬਣ ਕੇ ਮੈਂ ਫੇਰ ਦਿਖਾਉਂਗੀ। ਆਹ ਦੇਖੋ ਜੀ, ਫਿਰ ਆਪਾਂ ਆ ਗਏ, ਤਿੰਨ ਸਿਲਾਈਆਂ ਪਾ ਲਈਆਂ, ਚਾਰ ਦੇਖੋ, ਦੋ ਪੁੱਠੀਆਂ ਪੈ ਗਈਆਂ, ਉੱਧਰ ਹੀ ਛੱਡ ਦੋ, ਇੱਧਰ ਚਾਰ ਪੈ ਗਏ। ਹੁਣ ਦੁਬਾਰੇ ਫੇਰ ਆ ਬੁਣਤੀ ਟਿਕੂਗੀ। ਪੁੱਠੀ ਸਿਲਾਈ 'ਚ ਇਹ ਬਣਾਉਣੀਆਂ ਪੈਂਦੀਆਂ ਨੇ, ਇਹ ਇੰਨਾ ਕੁ ਧਿਆਨ ਨਾਲ ਯਾਦ ਰੱਖੋ। ਆਹ ਜਿਹੜੀ ਪੁੱਠੀ ਪੈ ਰਹੀ ਹੈ ਨਾ, ਇਹਦੇ 'ਚ ਦੇਖੋ, ਆਹ ਦੋ ਸਿੱਧੇ ਪੈਣਗੇ, ਆਹ ਦੋ ਸਿੱਧੇ, ਆਏ ਬੜੀ ਪੰਜ ਦੇ ਉੱਤੋਂ ਦੀ ਬਲੇਮੀ ਪਾਊਗੀ। ਸਿੱਧੇ ਪਾਸੇ ਆ ਕੇ ਇਹ ਬੁਣਤੀ ਬਣ ਜਾਂਦੀ, ਕੋਈ ਖਾਸ ਔਖੀ ਵੀ ਨਹੀਂ ਹੈਗੀ। ਕੇਰਾਂ ਜਾਣੀ ਸਮਝਣ ਦੀ ਲੋੜ ਆ, ਕੇਰਾਂ ਇਹ ਬੁਣਤੀ ਪੂਰੀ ਦੇਖਣੀ ਪਊਗੀ। ਐਂ ਨਹੀਂ ਹੈਗਾ ਸਿਲਾਈ ਪਾ ਲਈ ਮਿਸ ਕਰਤੀ, ਸਿਲਾਈ ਪਾ ਲਈ ਮਿਸ ਕਰਤੀ। ਪਹਿਲਾਂ ਪੂਰੀ ਸਮਝਣੀ ਪਊ, ਉਸ ਤੋਂ ਬਾਅਦ ਫੇਰ ਦੇਖਣੀ ਪਊ ਇਹ ਪੂਰੇ ਧਿਆਨ ਨਾਲ। ਦੇਖੋ, ਇਹ ਬਸ ਹੁਣ ਇਹਦੇ ਵਾਂਗੂ ਹੀ ਪੈ ਜੂਵੇ ਫੁੱਲ, ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਮੈਂ। ਦੇਖੋ, ਹੁਣ ਲਾਸਟ ਸਿਲਾਈ ਦੱਸੂ ਮੈਂ ਤੁਹਾਨੂੰ, ਇਹ ਪੂਰੇ ਧਿਆਨ ਨਾਲ ਦੇਖਿਓ। ਆ ਇਵੇਂ ਇੱਕ ਲਾ ਲਿਆ ਤੇ ਆਹ ਜਿਹੜੇ ਦੋ ਨੇ ਪੁੱਠੇ ਬਣ ਜਾਣਗੇ। ਦੇਖੋ ਦੇਖੋ, ਬਣ ਗਏ ਨਾ। ਫਿਰ ਇਹ ਧਾਗਾ ਪਿੱਛੇ ਕਰ ਲਿਆ, ਪਿੱਛੇ ਕਰਕੇ ਸਾਰਿਆਂ ਦੇ ਵੱਟੇ ਜੜ ਲਏ, 1 2 3 4, ਪੰਜਾਂ ਦੇ ਵੱਟੇ ਜੜ ਲਏ। ਪੰਜੇ ਵੱਟੇ ਜੜ ਕੇ ਇਹ ਆਹ ਸਿਲਾਈ 'ਚ ਪਾ ਲੈਣੇ ਨੇ ਪੰਜੇ। ਪੰਜੇ ਪਾ ਕੇ ਜਿਹੜੇ ਤਿੰਨ ਨੇ ਮੂਹਰਲੇ, ਆਹ ਦੋ ਸੱਟ ਤੇ ਇਹ ਤਿੰਨ ਆਪਾਂ ਇੱਥੋਂ ਦੀ ਸਿਲਾਈ ਪਾ ਲੈਣੀ ਆ। ਦੇਖੋ, ਪਾ ਲਈ। ਫਿਰ ਇਹਨੂੰ ਆਪਾਂ ਬਲੇਮੀ ਖਵਾ ਲਈਏ ਆਏ, ਇਹ ਪਿੱਛੋਂ ਦੀ ਆਹ ਇਹਦੇ 'ਚ ਪਾਉਣੇ ਨੇ ਸਿਲਾਈ 'ਚ। ਦੇਖੋ, ਆਹ ਪੈ ਗਏ ਨਾ ਪੰਜੇ, ਇਹ ਪੰਜਾਂ ਦਾ ਇੱਕ ਹੋ ਗਿਆ, 2 3 ਹੋ ਗਏ, ਇਹ ਤੀਜੀ ਵਾਰ ਜਾ ਕੇ ਪੂਰੇ ਹੋ ਜਾਂਦੇ ਨੇ ਪੰਜ। ਆਹ ਅਰਿਆ ਫੁੱਲ ਦਾ ਡਿਜ਼ਾਈਨ ਬਣ ਗਿਆ ਦੇਖੋ। ਤੇ ਆਹ ਫੇਰ ਦੇਖੋ, 1 2 3 4 5, ਪੰਜ ਪਾ ਕੇ ਚਾਹੇ ਇਹਨੂੰ ਐਂ ਰੱਖ ਲਓ, ਇੱਧਰ ਦੀ ਐਂ ਘੁਮਾ ਦਿਓ। ਆਹ ਘੁੰਮਣੇ ਤਾਂ ਇਹ ਉਵੇਂ ਹੀ ਨੇ, ਚਾਹੇ ਐਂ ਘੁਮਾ ਦਿਓ ਮੂਹਰਲੇ ਪਾਸੇ ਦੀ, ਆਹ ਡਿਜ਼ਾਈਨ ਇਹਦਾ ਉਵੇਂ ਹੀ ਬਣੂਗਾ।
ਤਿੰਨ ਤੇ ਦੋ ਪੰਜ। ਦੇਖੋ, ਆਹ ਬਣ ਗਿਆ ਨਾ ਡਿਜ਼ਾਈਨ, ਉਵੇਂ ਬਣਿਆ। ਦੇਖੋ, ਬਹੁਤ ਸੁਖਾਲਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਆ। ਜਾਕਟ ਤੇ ਬਹੁਤ ਸੋਹਣਾ ਲੱਗਦਾ, ਬਲਾਊਜ਼ ਤੇ। ਤੇ ਆਹ ਦੇਖੋ, ਆਹ ਹੁਣ ਲਾਸਟ ਵਾਰ ਦੱਸਦੀ ਆ। ਪੰਜ ਆਏ ਪਾ ਲਏ ਤੇ ਆਹ ਦੋ ਛੱਡ ਕੇ ਆਹ ਤਿੰਨ ਆਏ ਪਾਉਣੇ ਨੇ। ਦੇਖੋ, ਆਏ ਮੋਰ ਦੀ ਸਿਲਾਈ ਪਾ ਕੇ ਉਦੋਂ ਬਾਅਦ ਇਹਨਾਂ ਨੂੰ ਐਂ ਬਦਲ ਕਰ ਲਿਆ, ਬਦਲ ਲੈਣਾ ਤਿੰਨਾਂ ਨੂੰ। ਦੇਖੋ, ਆਹ ਬਦਲ ਗਿਆ ਨਾ, ਕੁੰਡੇ ਵਿੱਚ ਦੀ ਹੋ ਗਏ ਨਾ। ਫਿਰ ਇਹ ਪੰਜਾਂ ਦਾ ਪਹਿਲਾਂ ਇੱਕ ਹੋ ਗਿਆ, ਹੁਣ ਇਹ ਪੰਜਾਂ ਦੇ ਇੱਕ ਤੋਂ ਫਿਰ ਇਹ ਫਿਰ ਪੰਜ ਹੋ ਜਾਣਗੇ। ਦੇਖੋ ਜੀ, ਇਹ ਆ ਬੁਣਤੀ ਆਪਣੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਪਲੀਜ਼, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਇਹ ਮੇਰੀ ਸੋਹਣੀ ਜਿਹੀ ਬੁਣਤੀ ਕਿਵੇਂ ਲੱਗੀ। ਪਿਛਲੀ ਸਿਲਾਈ ਪੁੱਠੀ ਲੰਘੂਗੀ, ਵਿੱਚ ਦੋ ਪੁੱਠੇ ਆ, ਪੰਜ ਸਿੱਧੇ। ਉਦੋਂ ਬਾਅਦ ਫੇਰ ਇਹ ਐਂ ਜਾਊ ਬਿਨਾਂ ਉਹ ਬੁਣਤੀ ਤੋਂ, ਫੇਰ ਐਂ ਜਾਊ, ਫੇਰ ਐਂ ਜਾਊ, ਜਾਣੀ ਦੋ ਸਿਲਾਈਆਂ ਪੁੱਠੀਆਂ ਤੇ ਦੋ ਸਿੱਧੀਆਂ, ਤੇ ਫੇਰ ਜਿਹੜੀ ਪੰਜਵੀਂ ਲਾਸਟ ਆਊ ਉਹ ਤੋਂ ਇਹ ਬੁਣਤੀ ਬਣੂ। ਦੇਖੋ, ਬੁਣਤੀ ਬਹੁਤ ਸੋਹਣੀ ਹੈ, ਬਹੁਤ ਪਿਆਰੀ ਹੈ। ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗੀ।